ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਦੇਖੋ ਕਿੰਨੇ ਸੋਹਣੇ ਬੈਠੇ ਆ, ਅਸੀਂ ਸਕੂਲ ਦੇ ਵਿੱਚ ਬੈਠੇ ਆਂ। ਆਹ ਬੱਚੇ ਪੇਪਰ ਦੇ ਕੇ ਆਏ ਆ, ਪਤਾ ਨਹੀਂ ਪੇਪਰਾਂ 'ਚ ਕੀ ਲਿਖਿਆ ਜਾਂ ਕੁਛ ਨਹੀਂ ਲਿਖਿਆ, ਪਰ ਪੇਪਰ ਦੇ ਆਏ। ਸਾਡੇ ਵਾਂਗੂ ਤਾਂ ਨਹੀਂ ਕਿਤੇ ਕੁਐਸਚਨ ਪੇਪਰ ਹੀ ਤਾਰੇ ਆਏ।
ਪਤਾ ਨਹੀਂ।
ਅਸੀਂ ਪਤਾ, ਅਸੀਂ ਜਿੱਦ 'ਚ ਹੀ ਬੈਠੇ ਰਹਿੰਦੇ ਸੀ। ਸਾਨੂੰ ਐਂ ਹੁੰਦਾ ਵੀ ਸਾਡੀ ਬੇਇੱਜ਼ਤੀ ਆ। ਉਹ ਕਹਿੰਦੇ ਹੁੰਦੇ ਨਾ ਸੀਟ ਜਿਹੀ ਲੈ ਕੇ, ਕੀ ਕਹਿੰਦੇ ਹੁੰਦੇ ਆ, ਇੱਕ ਪੇਪਰ ਲੈਣਾ ਹੁੰਦਾ ਜਦੋਂ। ਹਾਂ, ਨਹੀਂ, ਨਹੀਂ, ਜਦੋਂ ਆਪ ਵਰਕਣਾ ਜਿਹਾ ਲੈਣਾ ਹੁੰਦਾ ਹੋਰ। ਹਾਂ, ਵੀ ਸੀਟ ਹੋਰ ਦਿਓ ਮੈਨੂੰ, ਹਨਾ। ਉਹ ਜਿਵੇਂ ਇੱਕ ਨੇ ਜਾਣਾ, ਕੁੜੀਆਂ ਨੇ ਜਾਣਾ, "ਮੈਡਮ ਸੀਟ ਦੇਈਂ ਮੈਡਮ।" ਅਸੀਂ ਵੀ ਉੱਠ ਕੇ ਜਾ ਵੜਨਾ, ਸਾਨੂੰ ਵੀ ਦੇ। ਉਹਨੇ ਕਹਿਣਾ, ਇਹਨਾਂ ਨੂੰ ਆਉਂਦਾ ਤਾਂ ਕੁਛ ਹੈ ਨਹੀਂ, ਸਾਲੇ ਲਿਖੀ ਕੀ ਜਾਂਦੇ ਆ। ਅਸੀਂ ਕੁਐਸਚਨ ਪੇਪਰ ਦੱਬੀ ਤੁਰੇ ਆਉਣਾ ਥੱਲੇ ਤੱਕ। ਹਾਂ, ਦੂਜੇ ਵਰਕੇ ਤੇ ਜੇ ਕੋਈ ਹੋਰ ਉੱਠ ਗਿਆ, ਉਹਨੂੰ ਕਹਿਣਾ ਹੋਰ ਦੇ। ਅਸੀਂ ਹੋਰ ਲਿਖ ਦਿੰਦੇ ਆਂ, ਇਹ 'ਚ ਕਿੱਡੀ ਗੱਲ ਹੈ। ਜੇ ਅਜੇ ਪੇਪਰ ਨਹੀਂ ਬਣਨਾ, ਮਾਸਟਰ ਨੇ ਕਹਿਣਾ ਹਾਲੇ 10 ਮਿੰਟ ਪਏ ਆ, ਫਿਰ ਕਹਿਣਾ ਹੋਰ ਦੇ। ਫਿਰ ਰੱਸੀ ਨਾਲ ਬੰਨ੍ਹ ਕੇ ਇੰਨੇ ਫੜਾ ਦੇਣੇ ਕਰਕੇ, ਚੱਕ ਪਾਸ ਹੈ। ਅਸੀਂ ਕਿਹੜਾ ਘੱਟ ਲਿਖਿਆ। ਉਹ ਸ਼ਰਮੋ ਸ਼ਰਮੀ ਪਾਸ ਕਰ ਦਿੰਦੇ ਸੀ ਵੀ ਕੰਜਰ ਦੇ ਨੇ ਵਰਕੇ ਤਾਂ ਭਰੇ ਆ 10-12, ਹਨਾ?
ਲਿਖਿਆ ਤਾਂ ਸਾਰੇ ਨੇ।
ਹੋਰ ਅਸੀਂ ਸਕੂਲ 'ਚ ਨਾ ਅਸੀਂ ਉੱਠ ਕੇ ਬਈ ਉਹ ਕਹਿੰਦੇ ਰਿਜ਼ਲਟ ਆ ਤੁਹਾਡਾ ਵੀ ਪਾਸ ਫੇਲ ਦਾ। ਸਾਨੂੰ ਤਾਂ ਹੁਣ ਆਏਂ ਸੀ ਵੀ ਫੇਲ ਹੋਵਾਂਗੇ। ਕਿਸੇ ਨੂੰ ਤਾਂ ਪਹਿਲੇ ਨੰਬਰ ਦਾ ਚਾਅ, ਕਿਸੇ ਨੂੰ ਦੂਜੇ ਦਾ, ਸਾਨੂੰ ਪਾਸ ਦਾ। ਭੈਣ ਦੇਣਾ ਅਸੀਂ ਵੀ ਪਾਸ ਹੋ ਗਏ, ਚੱਕ ਓਏ ਪਤਾਸੇ ਖਾਓ। ਅਸੀਂ ਕਿਹਾ ਸਾਲਿਓ ਪਾਸ ਹੋ ਗਏ, ਇੰਨੀ ਬੜੀ ਖੁਸ਼ੀ ਦੀ ਗੱਲ ਹੈ। ਨੰਬਰ ਨੰਬਰਾਂ ਦਾ ਨਹੀਂ ਸਾਨੂੰ ਹੈਗਾ, ਨੰਬਰ ਨਾ ਲਏ ਆ ਨਾ ਆਉਣੇ ਆ, ਠੀਕ ਹੈ। ਤੇ ਮਾਸਟਰਾਂ ਨੇ ਸਾਨੂੰ ਪੁੱਛਣਾ ਵੀ ਇਹਦਾ ਮਤਲਬ ਕੀ ਆ, ਦੱਸੋ ਓਏ। ਮਤਲਬ ਕੋਈ ਪਤਾ ਨਹੀਂ ਜੀ। ਅਸੀਂ ਆਖਿਆ ਜਦੋਂ ਪੇਪਰ ਆ ਗਏ, ਪੇਪਰ ਦੇ ਦਿਆਂਗੇ। ਉਦੋਂ ਕਦੇ ਇੱਕ ਦਿਨ ਸਾਨੂੰ ਝਾੜਨ ਲੱਗ ਗਏ ਖੜ੍ਹੇ ਹੋ ਕੇ, ਕਹਿੰਦੇ ਤਲਾਸ਼ੀ ਦਿਓ ਓਏ। ਮੇਰੇ ਉਹ ਏਡੀਆਂ ਪੌਕਟਾਂ ਜਿਹੀਆਂ ਚੱਲੀਆਂ ਸੀ ਉਦੋਂ ਸਾਡੇ ਵੇਲੇ, ਉਹਨਾਂ ਤੇ ਸਾਰੇ ਸਵਾਲ ਹੀ ਹੁੰਦੇ ਸੀ। ਮੈਂ ਕਹਿੰਦਾ ਵੀ ਉਹਨੇ ਮੇਰੇ ਕੋਲੋਂ ਅੱਠ ਫੜ ਲਈਆਂ। ਉਹ ਕਹਿੰਦਾ ਸਾਰੀ ਦੁਕਾਨ ਲੁਕੋਈ ਫਿਰਦਾ ਕੰਜਰ ਦਿਆ, ਕਹਿੰਦਾ ਇੰਨੀਆਂ ਹੀ ਕਰਨੀਆਂ। ਮੈਂ ਕਿਹਾ ਮਗਰਲਿਆਂ ਨੂੰ ਵੀ ਮੈਂ ਹੀ ਫੜਾਉਣੀਆਂ ਸੀ। ਗਾਂਹ ਦੀ ਗਾਂਹ ਸਿਰੇ ਤੱਕ ਜਾਣੀ ਸੀ, ਇਹ ਕਿਹੜਾ ਮੇਰੇ ਇਕੱਲੇ ਦੀ ਹੈ। ਮੈਂ ਕਿਹਾ, ਕਹਿੰਦਾ ਪੇਪਰਾਂ ਚੋਂ ਬਾਹਰ ਹੋ। ਮੈਂ ਕਿਹਾ ਸਾਰਿਆਂ ਨੂੰ ਉਠਾਓ। ਇਹਨਾਂ ਨੇ ਵੀ ਮੰਗੀਆਂ। ਉਹ ਕਹਿੰਦੇ ਅਸੀਂ ਤਾਂ ਕਦੋਂ ਮੰਗੀਆਂ? ਮੈਂ ਕਿਹਾ ਤੁਸੀਂ ਹੀ ਫੜਾਈਆਂ ਮੈਨੂੰ ਵੀ ਤੇਰੀ ਤਲਾਸ਼ੀ ਨਹੀਂ ਹੋਣੀ ਅਖੇ, ਤੈਨੂੰ ਕਿਹੜਾ ਪੜ੍ਹਨਾ ਆਉਂਦਾ ਅਖੇ। ਮੈਂ ਕਿਹਾ ਕਿਉਂ ਸਾਲਿਓ, ਤੁਸੀਂ ਬਹੁਤ ਪੜ੍ਹਦੇ। ਸਾਡੇ ਚੋਂ ਇੱਕ ਲੱਗ ਗਿਆ ਅਫਸਰ। ਹੁਣ ਮੈਨੂੰ ਹੁਣ ਕੀ ਪਤਾ ਵੀ ਸਾਡੇ ਚੋਂ ਇੰਨਾ ਅਨਪੜ੍ਹ ਬੰਦਾ ਅਫਸਰ ਲੱਗ ਜੂ। ਮੈਂ ਉਹਨੂੰ ਵਾਜਾਂ ਮਾਰਾਂ, ਉਹ ਮੇਰੀਆਂ ਸੁਣੇ ਨਾ। ਮੈਂ ਕਿਹਾ ਓਏ, ਮੈਂ ਮਗਰ ਦੋ ਮਾਰੀਆਂ ਜਾ ਕੇ, ਮੈਂ ਕਿਹਾ ਸਾਲਿਆ ਝਾਕਦਾ ਹੀ ਨਹੀਂ ਉਹ ਕਰੇ। ਮੈਂ ਕਿਹਾ ਐਂ ਜੇ ਨਾ ਕਰ, ਮੈਂ ਉਂਗਲ ਤੋੜ ਦੂੰ। ਉਹ ਕਹਿੰਦਾ ਮੈਂ ਅਫਸਰ ਹਾਂ। ਮੈਂ ਕਿਹਾ ਚੱਲ ਸਾਲਾ ਕੁੱਤਾ, ਆਪਾਂ ਨੂੰ ਚਪੜਾਸੀ ਨਹੀਂ ਰੱਖਦਾ ਕੋਈ, ਅਫਸਰ ਹੈ। ਉਹ ਕਹਿੰਦਾ ਖਸਮਾ ਬੰਦੇ ਮਗਰ ਪੰਚਾਇਤਾਂ ਮੇਰੇ, ਮੈਂ ਅਫਸਰ ਹਾਂ। ਉਹ ਕਿਉਂ ਫੁੱਦੂ ਬਣਾਉਣਾ? ਮੈਂ ਕਿਹਾ, ਉਹ ਕਹਿੰਦਾ ਸੱਚੀ ਅਫਸਰ ਹਾਂ ਮੈਂ ਯਾਰ। ਉਹ ਮੈਨੂੰ ਪਰਾਂ ਲੈ ਗਿਆ, ਕਹਿੰਦਾ ਖਸਮਾ ਮੇਰੇ ਕੋਲ ਕੰਮ ਆਇਆ ਇਹ।
اوہناں نوں میں کہیا یار، جو میں اندر اٹھ گیا نال ای، اوہ کہندا کیوں بے عزتی کردا ایں؟ میں کہیا پڑھنا تاں آؤندا نہیں، تینوں کیہنے رکھ لیا؟ کہندا بھین چودا میں لگ گیا ہن، ہن افسر آں سالیا، مندا کیوں نہیں؟ چل من گیا۔ میں کہیا تیرا کم کی آ اوئے؟ کہندا ساریاں پنچایتاں پنچوتاں دے رولے میرے کول ای ہوندے آ، ایہہ میں ای کرنا ہوندا گرانٹاں گرونٹاں والا جگاڑ جیہا۔ پنچایت افسر سی اوہ۔ اوہ دن جدوں باہر نکلیا، پنچایتاں نے آکھیا آہ کم کراؤ بھین دا جیہڑا اوہدے ماری جاندا۔ اوہ مینوں کہندے کیویں آ بائی؟ کہندے کم ای کرا دے۔ ایہہ تاں بانہہ نوں گیڑا دے کے کرا لیندے۔ میں کہیا آ جاؤ، اینا دا کر۔ میں کہیا، اوہ کہندا جا وڑا یار بائی، اینا دا کم کر، سالیاں نے دسوں وی ایہنوں آؤندا کچھ نہیں۔ اسیں کٹ بہت کھادی اے سکول چ۔ ہیں، گھگی دا گھر کھیڈدے ہوندے سی اسیں۔ آہ دیکھ لو افسر لگ گیا۔ اوہنے کرتا۔ کہندا ہور نہ لیائیں کسے نوں، بھین دیا خسما، ایدھر نہ آئیں، پنڈ ای مل جا۔ میں کہیا ہن تاں مینوں دفتر تے آ گیا، نت آیا کروں۔ ہیں؟ میں تاں ایتھے کرسی لاہ کے بہہ جانا، میں تاں 1000 روپیہ کم دا رکھ دینا وی اندروں میں لیاؤں کرا کے، اندرلے دی کی جرأت آ نہ کرے۔ کیوں؟ ساڈے ویلے پیار بہت ہوندا سی۔ اسیں رات نوں جانا لوکاں دے گنے پٹن، رات نوں جانا امرود توڑن۔ ساڈے گوانڈھیاں دے امرود سی، اسیں اوہناں نے بہت نگاہ رکھنی۔ اوہ کھیت چ نا اسیں چڑھ گئے امرود تے توڑن بھراوا۔ اودھروں اوہ آ گئے، اسیں بھج لئے، آ گئے اوئے، آ گئے اوئے، اک ساڈا تاں ای رہ گیا۔ اوہ اتے ای بیٹھا امرود تے آئیں تے اوہنے تھلے منجا ڈاہ لیا۔ اوہ جدوں ماڑا جیہا کھڑکا ہووے تانہہ نوں ڈلا مارے اوہ۔ اوہ کہندا ڈلا کڑی آ، کولوں مڑے میرے۔ کہندا میں کہیا مارو میرا سالا۔
مارو اج۔
کہندا فیر چھڈدا ایہنوں وی نہیں۔ میں کہیا کیوں؟ کہندا جے ڈلا وجدا میں ڈگنا وی ایہدے منجے تے۔ کہندا ایہدے اتے ڈگنا سی، میں بھن ایہدا وی کچھ دینا سی۔ کہندا میں تاں اٹھ کے بھجیا ہونا سی۔ ہے نا، ہن منڈا کھنڈا تاں بھج ای جاندا۔ اوہناں دا منڈا ہوندا سیگا، اوہدی نا ٹٹی نکل جاندی، ترے جاندا، اوہنوں پتا نہیں لگدا سیگا۔ اک دن ساڈے موہرے جاوے کھال چ تریا، اوہنے پڑونک دینے ماریا لیڈا۔ میں کہیا چک لو امرود، چک لو امرود۔ میں کہیا اوہ سٹ گیا۔ اوہ کہندے بھئی ایہنوں پتا نہیں لگدا کتے۔ میں کہیا تاہیوں ایہدے کھلی موہری والی نکر پا کے وی میرا سالا نہیں تاں کلو وزن لے کے وچ ای تریا۔ اوہنوں پتا نہیں لگدا سی۔ اوہدیاں لینڈیاں جیہیاں بہت تریاں پھردیاں ہوندیاں پانی چ۔ اودوں پتا لگ جاندا وی اوہ لنگھ کے گیا ایدھر نوں۔ ہاں، اوہدا پتا ای نہیں سی، ادھے کو گھنٹے بعد لیڈا جیہا سٹ دیندا سی اوہ۔ کنجر دا ٹائم ای ہوندا سی اوہدا۔ تے میں کہیا یار آہ تاں روٹی نہیں کھان دیندا ہونا گھرے بھین دینا نا، کی پتا کدوں بیٹھیاں دے کولے سٹ دیندا ہووے۔
صحیح گل آ۔
پیراں چ مارے، چک لو۔ کڑھی پکوڑا آ گیا، کھا لو۔ کیہڑا کھاؤ؟
کیہڑا کھاؤ؟
ہیں؟ اودوں مطلب کہ ساڈے پنڈ دا اک ہوندا سی، کہندے اوہ بندے مار کہندے ہوندے سی اوہنوں۔ تے ڈردا بہت ہوندا سی، قد 7 فٹ سی، چادرا بنھیا تے اک بزرگ بیٹھا ٹٹی، اوتھے کھڑ گیا۔ بزرگ نوں دیکھ کے کہندا، ਹੇ ਪ੍ਰਮਾਤਮਾ, ਅਖੇ ਕਤਲ ਹੋਣ ਲੱਗਿਆ ਮੇਰੇ ਹੱਥੋਂ। ਤੇ ਬਖਸ਼ ਲਈਂ ਦਾਤਾ ਕਹਿੰਦਾ, ਬਸ ਕਹਿੰਦਾ ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਹੁਣ ਦੁਸ਼ਮਣ ਸਾਹਮਣੇ ਆ, ਛੱਡਿਆ ਵੀ ਨਹੀਂ ਜਾਣਾ। ਇੱਕ ਬਜ਼ੁਰਗ ਸੀਗਾ, ਉਹ ਖੜ੍ਹ ਗਿਆ ਸਾਈਕਲ ਤੇ, ਉਹ ਨਾ ਬਾਈ ਕਹਿੰਦਾ ਨਾ ਮਾਰੀਂ ਨਾ। ਉਹ ਕਹਿੰਦਾ ਤੂੰ ਜਾ, ਤੈਥੋਂ ਦੇਖਿਆ ਨਹੀਂ ਜਾਣਾ, ਪ੍ਰੋਸੈਸ ਬਹੁਤ ਭੈੜਾ ਹੈ, ਜਾ ਕਹਿੰਦਾ ਹੁਣ ਤਾਂ ਟੋਟੇ ਟੋਟੇ ਹੋਣਗੇ ਇਹਦੇ। ਉਹ ਕਹਿੰਦਾ ਸਾਲਾ ਗੰਡਾਸਿਆ ਤਾਂ ਹੈ ਨਹੀਂ ਇਹਦੇ ਕੋਲੇ, ਡਾਂਗ ਨਾਲ ਟੋਟੇ ਕਿਵੇਂ ਕਰੂ? ਇਹ ਤਾਂ ਬਾਹਲੀ ਭੈੜੀ ਮੌਤ ਮਾਰੂ ਬੰਦੇ ਨੂੰ, ਹਨਾ। ਉਹਨੇ ਬੁੜ੍ਹੇ ਨੂੰ ਆਵਾਜ਼ ਮਾਰਤੀ, ਕਹਿੰਦਾ ਬਾਬਾ ਭੱਜ ਜਾ, ਤੈਨੂੰ ਮਾਰੂਗਾ। ਬਾਬਾ ਕਹਿੰਦਾ ਖੜੋ ਇਹਦੀ ਭੈਣ ਨੂੰ, ਜਾਂ ਨਾਲਾ ਬੰਨ੍ਹ ਕੇ ਉਹਨੇ ਡੰਡਾ ਚੱਕ ਲਿਆ ਤੇ ਡਾਂਗ ਸੁੱਟ ਕੇ ਭੱਜ ਗਿਆ। ਕਹਿੰਦਾ ਕੰਮ ਹੀ ਖਰਾਬ ਕਰਤਾ ਕੰਜਰ ਨੇ। ਉਹ ਕਹਿੰਦਾ ਹੈ ਸਹੁਰੇ ਦਾ, ਕਹਿੰਦਾ ਇਹ ਪਹਿਲੇ ਹੀ ਭੱਜ ਗਿਆ, ਉਹ ਤਾਂ ਹਲੇ ਉੱਥੇ ਖੜ੍ਹਾ ਹੀ ਹੋਇਆ। ਕਹਿੰਦਾ ਕੰਮ ਹੀ ਖਰਾਬ ਕਰਤਾ ਕੰਜਰ ਦੇ ਨੇ, ਕਤਲ ਹੀ ਕਢਾਤਾ ਹੱਥੋਂ। ਡਾਂਗ ਉਹਦੇ ਕੋਲੇ ਪਈ। ਉਹ ਕਹਿੰਦਾ ਬਾਈ ਡਾਂਗ ਤਾਂ ਲੈ ਜਾ। ਡਾਂਗ ਹੁਣ ਕੀ ਕਰਨੀ? ਕਹਿੰਦਾ ਬੰਦਾ ਹੀ ਉੱਠ ਖੜ੍ਹਿਆ। ਉਹ ਕਹਿੰਦਾ ਮੈਂ ਕਿਹਾ ਇਹ ਨਹੀਂ ਮਾਰਦਾ ਬਾਈ, ਇਹ ਤਾਂ ਡਰਦਾ ਹੈ। ਉਹ ਸਾਡੇ ਮੰਦਰ ਹੁੰਦਾ ਸੀ ਛੋਟਾ ਜਿਹਾ ਉਦੋਂ, ਹੁਣ ਤਾਂ ਬਹੁਤ ਵੱਡਾ ਬਣ ਗਿਆ। ਉਹ ਲੁੱਟਣ ਉੱਠ ਗਏ, ਲੁੱਟਣ ਉੱਠ ਗਏ ਤੇ ਇੱਕ ਬੰਗਾਂ ਵਾਲਾ ਆ ਗਿਆ, ਠੋਹ ਮਾਰੀ ਡਾਂਗ ਜਾ ਕੇ, ਢੋਹ ਕੱਢ ਜਿਹੜਾ ਕੁਛ ਹੈਗਾ। ਉਹਨੇ ਭਰਾਵਾ 50 ਪੈਸੇ ਦੇ ਤੇ, ਕਹਿੰਦਾ ਆਹੀ ਆ ਬਾਈ। ਇੱਕ ਹੋਰ ਮਾਰੀ, ਕਹਿੰਦੇ ਹੋਰ ਕੱਢ। ਉਹ ਕਹਿੰਦਾ ਹੋਰ ਹੈ ਨਹੀਂ ਬੱਚਿਆਂ ਵਾਲੇ। ਉਹ ਕਹਿੰਦਾ ਪੈਂਚਰ ਹੋ ਗਿਆ ਸੀ, ਸਾਈਕਲ ਨੂੰ ਪੈਂਚਰ ਲਵਾ ਲਿਆ, ਵੀ ਆਹੀ ਆ। ਉਹਨੇ 25 ਕੁ ਪੈਸੇ ਹੋਰ ਦੇ ਤੇ, ਉਹਨੇ ਕਿਹਾ ਚੱਲ ਦੇ ਦਿੰਨੇ ਆ। ਤੇ ਉਹਨੇ ਇੱਕ ਹੋਰ ਮਾਰੀ, ਕਹਿੰਦਾ ਇੱਕ ਹੋਰ ਮਾਰੋ ਜੀ। ਕਹਿੰਦਾ ਮੈਂ ਘਰ ਨੂੰ ਜਾਵਾਂ। ਕਹਿੰਦਾ ਕਿਉਂ? ਕਹਿੰਦਾ ਬੰਗਾਂ ਹੀ ਟੁੱਟ ਗਈਆਂ ਹੋਣਗੀਆਂ ਜਿਹੜੀਆਂ ਸੀਗੀਆਂ, ਜਿਹੜੀ ਰਹਿੰਦੀ ਖੂੰਹਦੀ ਟੁੱਟ ਜੂ, ਮੈਂ ਤਾਂ ਜਾਵਾਂ। ਪਰ ਜਿਹੜੇ ਪੈਸੇ ਸੀ ਤੁਸੀਂ ਲੈ ਗਏ। ਸਾਲਿਆਂ ਨੂੰ 25-25 ਪੈਸੇ ਆਏ, ਇਹਨੂੰ 25 ਪੈਸੇ ਆਏ, ਸੀਨੀ ਵਾਲ ਵੱਜਿਆ ਲੈ ਕੇ। ਉਹ ਕਹਿੰਦਾ ਵੀ ਰਿਸ਼ਤੇਦਾਰਾਂ ਨੂੰ ਕਹਿੰਦਾ ਵੀ ਰੌਲਾ ਨਾ ਪਾਓ, ਮੈਂ ਕਰੀ ਆ ਖੋਹ, ਲੁੱਟ ਖੋਹ ਹੋਈ ਆ ਗੁੱਸੇ 'ਚ ਬਹੁਤ ਤਕੜੀ, ਤੇ ਪਤਾ ਕੋਈ ਨਹੀਂ ਪੁਲਿਸ ਕਦੋਂ ਚੜ੍ਹ ਆਵੇ, ਤਾਂ ਬੈਠਾ। ਸਾਲਾ 10 ਦਿਨਾਂ ਬਾਅਦ ਆ ਕੇ ਸਿਵਿਆਂ 'ਚ ਬੈਠਾ। ਤੜਕੇ ਲੋਕ ਟੱਟੀ ਆਏ ਜਦੋਂ, ਉਹਨਾਂ ਨੂੰ ਆਵਾਜ਼ਾਂ ਮਾਰੇ, ਜਿਹੜੀ ਭਲਾ ਖੋਹ ਹੋਈ ਸੀ, ਕਹਿੰਦਾ ਕੋਈ ਰੌਲਾ ਰੱਪਾ? ਉਹ ਕਹਿੰਦਾ ਚੱਲ ਸਾਲੇ 75 ਪੈਸੇ ਲੈ ਕੇ ਸਾਲਿਆ ਤੂੰ ਮਹੀਨਾ ਹੋ ਗਿਆ ਪਿੰਡ ਨਹੀਂ ਵੜਿਆ, ਹੈਂ, ਤੇਰੇ ਨਾਲ ਦੇ ਤਾਂ ਇੱਥੇ ਹੀ ਫਿਰਦੇ ਆ। ਉਹਨੇ ਆਖਿਆ ਵੀ ਨਹੀਂ, ਆਪਣੀ ਬਦਮਾਸ਼ੀ ਚੱਲਣੀ ਨਹੀਂ। ਉਹ ਬਣ ਗਿਆ ਬਾਬਾ। ਬਾਬਾ ਬਣ ਗਿਆ, ਕਮਰਾ ਸੀ ਕੱਚਾ ਕੰਜਰ ਦਾ, ਉੱਥੇ ਮੂਰਤੀਆਂ ਜਿਹੀਆਂ ਲਾ ਕੇ ਉੱਥੇ ਹੀ ਤੇਲ ਪਾਈ ਗਿਆ। ਉੱਥੇ ਕੱਚੀ ਕੰਧ ਤੇ ਤੇਲ ਪਾ ਪਾ ਕੇ ਕਮਰਾ ਸੁੱਟ ਲਿਆ ਭੈਣ ਦੇਣੇ ਨੇ, ਮੁੜ ਕੇ ਬਾਹਰ ਬੈਠਾ। ਕਹਿੰਦਾ ਇਹ ਬਾਬੇ ਕਰੋਪ ਹੋ ਗਏ ਤਾਂ ਬਲਾਸਟ ਹੋ ਗਿਆ ਇਹ ਕਮਰੇ ਦਾ। ਕੰਧ ਤਾਂ ਸਾਰੀ ਭਿਉਂਤੀ ਤੇਲ ਨਾਲ, ਕੰਜਰ ਦਾ ਡਿੱਗਣਾ ਹੀ ਸੀ ਉਹਨੇ। ਉਹ ਕਹਿੰਦਾ ਉਹਦੇ ਕੋਲੇ ਅੱਤਵਾਦੀ ਰਫਲ ਰੱਖ ਕੇ ਪੁਰਾਣੇ ਟਾਈਮਾਂ 'ਚ ਕਹਿੰਦੇ, ਹੁਣ ਉਹਦੇ ਕਿੱਥੋਂ ਟਿਕੇ? ਲੈ ਕੇ ਪੁਲ ਤੇ ਖੜ੍ਹ ਗਿਆ, ਕਹਿੰਦਾ ਮਾਰ ਮਾਰ ਤੂੜੀ ਦੀਆਂ ਢਿੱਗਾਂ ਉਡਾ ਦਿਆਂਗੇ। ਚੱਕ ਲਿਆ ਅਗਲਿਆਂ ਨੇ ਆ ਕੇ, ਢਾਹ ਲਿਆ ਉਹਨਾਂ ਨੇ। ਉਹ ਜਦੋਂ ਨੂੰ ਉਹ ਦੂਜੇ ਆਏ ਜਿਨ੍ਹਾਂ ਦਾ ਅਸਲਾ ਉਸਲਾ ਸੀਗਾ, ਉਹ ਕਹਿੰਦੇ ਉਹ ਤਾਂ ਪੁਲਿਸ ਲੈ ਗਈ। ਕਹਿੰਦੇ ਭੈਣ ਚੋਦ ਮਾੜੇ ਬੰਦੇ ਕੋਲੇ ਰੱਖ ਬੈਠੇ। ਉਹ ਕਹਿੰਦੇ ਇਹਦੇ ਕਿੱਥੇ? ਉਹ ਇੱਕ ਉਹਨਾਂ ਦਾ ਬੰਦਾ ਹੀ ਸਾਡੇ ਨਾਲ ਗੱਪ ਬਹੁਤ ਮਾਰਦਾ।
تے اوہ کہندا، بھراوا، اگے نا گپاں دا مقابلہ ہوندا ہوندا سی، گپ مارن والیاں دا۔
اچھا جی۔
اوہ کہندا وی بندے آئے باہروں، کہندے وی گپ ماردا بزرگ، اوہدے کولے چلدے آں۔ اوہدا منڈا گھرے سیگا، اوہنوں موڈھے تے بٹھا کے لے گئے وی کھیت دس دو ایہہ بھائی، اوہ کھੇت اے۔
ٹھیک اے۔
اوہنوں ਮੋਢੇ ਤੇ ਬਿਠਾਈ ਜਾਣ ਤੇ ਦੇਖ ਕੇ ਉਹ ਕਹਿੰਦੇ ਵੀ ਕੱਲਰ ਕਿੰਨਾ ਵਾਹਣ ਚ ਓਏ। ਉਹ ਮੋਢੇ ਤੇ ਬੈਠਾ ਕਹਿੰਦਾ, ਇਹ ਕਿਹੜਾ ਕੱਲਰ ਆ, ਏਡੇ ਏਡੇ ਤਾਂ ਸਾਡੇ ਰਜਾਈਆਂ 'ਚ ਭਰਾੜ ਆ ਗਏ। ਉਹਨਾਂ ਨੇ ਜਵਾਕ ਲਾਹ ਤਾ, ਕਹਿੰਦੇ ਮੁੜ ਚੱਲੋ, ਭੈਣ ਚੋ ਜਵਾਕ ਹੀ ਨਹੀਂ ਪੈਰ ਲੱਗਣ ਦਿੰਦਾ, ਬੁੜ੍ਹੇ ਨਾਲ ਕੀ ਮੁਕਾਬਲਾ ਕਰਾਂਗੇ। ਉਹ ਕਹਿੰਦਾ ਉਹਨਾਂ ਦੀ ਮਰ ਗਈ ਕੁੜੀ ਤੇ ਉੱਥੇ ਮਕਾਣਾਂ ਆਈਆਂ, ਮਕਾਣਾਂ ਵਾਲੇ ਗੱਲਾਂ, ਬਾਬਾ ਮਕਾਣਾਂ ਆਈਆਂ ਤੇ ਮਕਾਣਾਂ ਤੇ ਨਾ ਉਹਨਾਂ ਦੇ ਭਰਾਵਾ ਗੱਪ ਮਾਰਨ ਲੱਗ ਗਏ ਬੈਠੇ ਰਮਦਾਸੀਏ ਸਿੱਖ। ਉਹ ਕਹਿੰਦਾ ਵੀ ਕੱਲ੍ਹ ਮੀਂਹ ਪਿਆ, ਕੁੜੀ ਹਵਾ ਡੱਡਾਂ ਦਾ ਪੂੰਗ ਡਿੱਗਿਆ ਉੱਤੋਂ, ਥੱਲੇ ਪੈਰ ਰੱਖਣ ਨੂੰ ਥਾਂ ਨਹੀਂ। ਦੂਜਾ ਕਹਿੰਦਾ ਸਾਡੇ ਡੱਡੂ ਡਿੱਗੇ ਏਡੇ ਏਡੇ, ਡੱਡੂ ਏਡੇ ਏਡੇ, ਕਹਿੰਦਾ ਕੁੜੀ ਹਵਾ ਬਚ ਕੇ ਐਂ ਲੰਘਣਾ ਪਵੇ, ਕਹਿੰਦਾ ਵੀ ਸਿਰ 'ਚ ਨਾ ਵੱਜੇ, ਸਿੱਧੇ ਧਰਤੀ ਤੇ ਪਟਕ ਪਟਕ ਹੋਵੇ। ਕਹਿੰਦਾ ਲੋਕ ਕਹਿੰਦੇ ਗੜੇ ਪੈਂਦੇ, ਬਾਹਰ ਨਿਕਲ ਕੇ ਦੇਖਿਆ ਨਹੀਂ, ਅਖੇ ਤਾਂ ਗੜੈਂ ਡੱਡੂ ਆ। ਉਹ ਕਹਿੰਦਾ ਜਦੋਂ ਗੜੈਂ ਡੱਡੂ ਡਿੱਗੇ, ਜੱਗਾ ਕਹਿੰਦਾ ਵੀ ਇਹਨਾਂ ਨੇ ਤਾਂ ਹਟਣਾ ਨਹੀਂ ਕੰਜਰ ਦੇ ਨੇ, ਇਹ ਤਾਂ ਰੋਕਣੇ ਪੈਣਗੇ, ਹੁਣ ਆਪਣੀ ਕੁੜੀ ਵੀ ਮਰੀ ਆ। ਕਹਿੰਦਾ ਹੂੰ ਸਾਡੇ ਕੱਲ੍ਹ ਕਹਿੰਦਾ ਮੀਂਹ ਬਹੁਤ ਪਿਆ, ਕਹਿੰਦਾ ਸਾਡੇ ਡੱਡੂ ਡੁੱਡੂ ਨਹੀਂ ਡਿੱਗੇ, ਸਾਡੇ ਅਫਸਰ ਝੋਟੀਆਂ ਡਿੱਗੀਆਂ। ਕਹਿੰਦਾ ਲੋਕ ਲੈ ਗਏ ਫੜ ਕੇ, ਸਾਰੇ ਛੈਂ ਹੋ ਗਏ। ਉਹ 2 ਕੁ ਮਿੰਟ ਬਾਅਦ ਇੱਕ ਹੱਸਿਆ ਸਾਡੇ ਪਿੰਡ ਦਾ, ਉਹ ਕਹਿੰਦਾ ਤੂੰ ਸਾਲਿਆ ਟਿਕ ਜਾ, ਤੁਹਾਡੀ ਤਾਂ ਮੌਤ ਹੋਈ ਆ। ਕਹਿੰਦਾ ਇਹ ਰੁਕਦੇ ਆ? ਰੋਕਣੇ ਪੈਂਦੇ ਆ। ਉਹ ਮਕਾਣਾਂ ਕੋਲੇ ਬੈਠੇ ਇੱਕ ਬੁੜ੍ਹੇ ਦਾ ਨਿਕਲ ਗਿਆ ਪੱਦ। ਹੁਣ ਉਧਰੋਂ ਬੁੜ੍ਹੀਆਂ ਰੋਟੀ ਲਾਈ ਜਾਣ, ਉਹਨੇ ਪੱਦ ਘੁੱਟ ਲਿਆ। ਜਦੋਂ ਉਹਨੇ ਤੜਾਮਾਂ ਕੱਸ ਤੀਆਂ, ਪੱਦ ਤਿੱਖਾ ਹੋ ਗਿਆ ਕੰਜਰ। ਪੱਦ ਕਹਿੰਦਾ ਪੀ, ਉਹਨੇ ਫੇਰ ਘੁੱਟ ਕੇ ਮਾੜਾ ਜਿਹਾ ਢਿੱਲਾ ਛੱਡਿਆ, ਫੇਰ ਪੀ, ਪੀ, ਪੀ। ਜਦੋਂ 10-12 ਵਾਰੀ ਛੱਡਿਆ, ਇੱਕ ਬੁੜ੍ਹਾ ਕਹਿੰਦਾ ਛੱਡ ਦੇ ਨਾ, ਕਿਉਂ ਗਲ ਘੁੱਟਿਆ? ਕਹਿੰਦਾ ਪੈਂ। ਉਹ ਕਹਿੰਦਾ ਜਿੰਨਾ ਪਿਆ ਸੀ ਕੰਜਰ ਦਾ, ਤੂੰ 2 ਦਿਨ ਲੱਗੇ ਰਹਿਣਾ ਸੀ, ਹੈਨਾ। ਉਹ ਬੁੜ੍ਹੀਆਂ ਮਰਗ ਵਾਲਾ ਘਰ ਭੁੱਲ ਗਈਆਂ, ਤਵੀ ਤੇ ਲੜਦੀਆਂ ਫਿਰਨ। ਕੰਜਰ ਦਾ ਪੱਦ ਆਵਾਜ਼ ਹੀ ਬਣ ਗਈ ਹਾਰਨ ਵਾਂਗੂੰ ਉਹਦੀ। ਸਹੁਰੇ ਦਾ ਮੈਂ ਕਿਹਾ ਇਹ ਚੀਜ਼ ਕਿਤੇ ਰੁਕਦੀ ਐ? ਤਾਂ ਘੁੱਟਣ ਨਾਲ ਹੋਰ ਤਿੱਖੀ ਹੋ ਗਈ, ਹੈਨਾ, ਇਹਨੂੰ ਤਾਂ ਛੱਡ ਦਿਓ। ਹੁਣ ਪੱਦ ਆ ਜਿਹੜਾ ਆਵਾਜ਼ ਵਾਲਾ, ਉਹ ਭਲਾ ਭੀੜ 'ਚ ਮਾਰ ਦਿਓ, ਕੋਈ ਚੱਕਰ ਨਹੀਂ। ਉਹ ਜਿਹੜਾ ਘੁਸਮੁਸਾ ਜਿਹਾ ਮਾਰਦੇ ਆ ਨਾ, ਉਹ ਕਰਦਾ ਅੰਨ੍ਹੇਵਾਹ। ਹੈਂ? ਉਹ ਜਿਵੇਂ ਇੱਕ ਬਾਬਾ ਨਹੀਂ ਕਹਿੰਦਾ ਹੁੰਦਾ ਇੱਕ ਨੂੰ, ਕਹਿੰਦਾ ਵੀ ਤੇਰੇ ਘਰ ਵਾਲੀ ਪੱਦ ਮਾਰਤੀ ਹੈ? ਨਹੀਂ, ਉਹਦੇ ਭੈਣ ਚੋਦਾ ਸੀਮੈਂਟ ਲਾਇਆ, ਮਾਰੂਗੀ। ਜਦੋਂ ਪੱਦ ਮਾਰਨ ਵਾਲੀ ਚੀਜ਼ ਹੈ, ਅਖੇ ਸੂੰਘਤੇ ਹੋ? ਲੈ, ਇਹ ਵੀ ਕੋਈ ਸੂੰਘਣ ਵਾਲੀ ਚੀਜ਼ ਹੈ? ਉਹ ਕਹਿੰਦਾ ਜੀ ਨਹੀਂ। ਕਹਿੰਦਾ ਕਿਰਪਾ ਤਾਂ ਵਹੀਂ ਅਟਕੀ ਹੈ। ਪੱਦ ਸੁੰਘੋ। ਕਹਿੰਦਾ ਮੂਲੀਆਂ ਲਿਜਾ ਕੇ ਉਹਨੂੰ ਪਰੌਂਠੇ ਖਵਾਓ, ਉਹ ਪੱਦ ਮਾਰੂਗੀ, ਤੁਸੀਂ ਸੁੰਘਣਾ, ਫੇਰ ਕਿਰਪਾ ਹੋਊਗੀ। ਊਈਂ ਮੈਂ ਕਿਹਾ ਮੇਰਿਆ ਸਾਲਿਆ ਟੱਟੀ ਬੰਨ੍ਹ ਦੇ ਇਹਦੇ ਮੂੰਹ ਤੇ, ਮੈਂ ਕਿਹਾ, ਹੈਂ? ਕਿਰਪਾ ਨਾਲ ਹੀ ਲਈ ਫਿਰੇ। ਕੀ ਆਵੇ ਦੱਸ, ਤੇਰੇ ਬਾਬੇ ਬਣ ਗਏ ਯਾਰ, ਸਿਰਾ ਹੀ ਹੋਇਆ ਪਿਆ। ਹੁਣ ਆਪਾਂ ਉਹ ਬਾਬੇ ਬਣਨਾ, ਕੁਰਸੀ ਤੇ ਬੈਠ ਕੇ ਬਸ ਐਂ ਝੂਲੀ ਜਾਇਆ ਕਰਨਾ ਐਂ।
ਪਕੌੜਿਆਂ ਦੀ ਸਮੈਲ ਆ ਰਹੀ ਹੈ। ਪਕੌੜੇ ਖਾਓ, ਕਿਰਪਾ ਵਹੀਂ ਅਟਕੀ ਹੈ, ਨਾਲੇ ਖਵਾਓ, ਹਨਾ? ਜਿਹੜੀ ਚੀਜ਼ ਨੂੰ ਜੀ ਕਰਦਾ ਉਹਦੇ ਹੀ ਕਹਿ ਦਿਆ ਕਰੇ ਸਮੈਲ ਆ ਰਹੀ ਹੈ। ਆਪੇ ਕਿਰਪਾ ਹੁੰਦੀ ਤਾਂ ਹੋ ਜੇ, ਇੱਕ ਅੱਧੇ ਤੇ ਹੋ ਗਈ, ਦੂਜਿਆਂ ਦੇ ਪੈਰ ਲੱਗਣ ਦੇ ਲੱਗੇ। ਉਹਨੇ ਕਹਿਣਾ ਲੈ ਸਾਨੂੰ ਦੱਸਿਆ ਸੀ ਬਾਬੇ ਨੇ ਲਸਣ ਦੇ ਪਕੌੜੇ ਖਾਓ, ਸਾਡੇ ਤਾਂ ਘਰੇ ਰੰਗ ਬੰਨ੍ਹ ਤੇ। ਹੁਣ ਜਦੋਂ ਮੁੰਡੇ ਦੇ ਦਿੰਦੇ ਆਸ਼ੀਰਵਾਦ ਬਾਬਾ, ਇਹਨੇ ਕਿਹੜਾ ਕਿਸੇ ਨੂੰ ਕੁੜੀ ਤਾਂ ਦੇਣੀ ਨਹੀਂ। ਜਿੰਨੇ ਆ ਗਏ ਸਾਰਿਆਂ ਨੂੰ ਮੁੰਡੇ ਕਹਿਣੇ। ਜੇ 50 ਆ ਗਏ ਯਾਰ, 10ਾਂ ਦੇ ਤਾਂ ਹੋਣਗੇ ਹੀ, ਕੁਦਰਤ ਤੌਰ ਤੇ ਹੀ ਹੋਣੇ ਆ।
ਹੋ ਜਾਣੇ, ਹੋ ਜਾਂਦੇ ਆ।
ਉਹ 10 40ਆਂ ਦੇ ਪੈਰ ਹੀ ਨਹੀਂ ਲੱਗਣ ਦਿੰਦੇ ਵੀ ਸਾਡੇ ਤਾਂ ਇੱਥੋਂ ਹੀ ਹੋਇਆ ਹੈ।
ਸਹੀ ਗੱਲ ਆ, ਉਹ ਚਾਰ ਨੂੰ ਹੋਰ ਦੱਸਣਗੇ।
ਹਾਂ, ਐਂ ਬਾਬੇ ਬਣਨਾ ਆਪਾਂ। ਤੁਹਾਡੇ ਵਾਲੇ ਡੇਰੇ ਬਹੁਤ ਆ ਭਾਈ ਮਲੇਰਕੋਟਲੇ, ਤੁਸੀਂ ਚੱਲੋ ਅਨਵਰ, ਉੱਥੇ ਨਾ ਮੈਨੂੰ ਜਗ੍ਹਾ ਦਵਾਓ ਕੋਈ। ਤੁਸੀਂ ਕਹੋ ਵੀ ਸਾਧੂ ਪਹਾੜਾਂ ਤੋਂ ਆ ਗਏ ਆ। ਤਾਂਬੇ ਦਾ ਛੱਲਾ ਹਰੇਕ ਦੀ ਉਂਗਲ 'ਚ ਚੜ੍ਹਾ ਦਿਆ ਕਰਨਾ ਜਿਰਾਫ ਵਾਂਗੂ ਆਪਾਂ। ਲੈ ਭਾਈ, ਸਿਲਤ ਨਹੀਂ ਪਾੜਦੀ ਜਮਾਂ, ਕੋਈ ਸਰੀਰ ਦਾ ਅੰਗ ਨਹੀਂ ਪਾੜਦਾ, ਲੈ ਜਾ।
ਨਾਲ ਬਾਬਾ ਅਨਵਰ।
ਹਾਂ, ਉਹ ਜਿਵੇਂ ਸਾਡਾ ਮੇਘਾ, ਉਹਦੇ ਉਹਨੇ ਸਿੱਕ ਮਾਰੀ, ਨਾਲ ਨਿਕਲ ਗਿਆ ਪੱਦ, ਕਹਿੰਦਾ ਕੰਜਰ ਦੇ ਨੇ ਸਰੀਰ ਹੀ ਪਾੜ ਯਾਦ ਕਰਨ ਵਾਲੇ ਨੇ। ਹੈਂ, ਉਹ ਸੱਚੀ ਗੱਲ ਹੋਈ ਸੀ ਉਹਦੇ ਨਾਲ, ਕਹਿੰਦਾ ਉਹਦਾ ਯਾਦ ਕਰਨ ਵਾਲੇ ਨੇ ਕੰਜਰ ਨੇ ਸਰੀਰ ਹੀ ਪਾੜ ਦਿੱਤਾ। ਐਡੀ ਕਿਹੜੀ ਕਹਿੰਦਾ ਕਮਜ਼ੋਰੀ ਹੋਈ ਪਈ ਸੀ ਉਹਨੂੰ ਯਾਦ ਕਰਦੀ ਹੈ।
ਡੂੰਘਾ ਯਾਦ ਕਰਿਆ।
ਹਾਂ, ਇਸ ਕਰਕੇ ਭਾਈ ਪੁਰਾਣਾ ਜ਼ਮਾਨਾ ਪੁਰਾਣਾ ਹੀ ਸੀ, ਪੁਰਾਣਾ ਜ਼ਮਾਨਾ ਲਿਆਈਏ। ਅੱਜ ਕੱਲ੍ਹ ਮੁੰਡਿਆਂ 'ਚ ਆ ਗਿਆ।
ਹਾਂ, ਹੈਗਾ।
ਸਾਡਾ ਮੇਰਾ ਬੇਟਾ, ਉਹ ਨਿੱਕੇ ਨਿੱਕੇ ਦੋਸਤ ਆ ਇੱਕ, ਉਹਨਾਂ ਦੇ ਦੋਸਤ ਦੇ ਡੈਡੀ ਦੀ ਮੌਤ ਹੋ ਗਈ। ਉਹਨਾਂ ਨੂੰ ਅੱਜ 8 ਦਿਨ ਹੋ ਗਏ, ਉਹਨਾਂ ਦੇ ਨਾਲ ਇੱਕ ਦੂਜੇ ਦੇ ਨਾਲ ਮਿਲ ਕੇ ਉਹਦਾ ਬੱਚੇ ਦਾ ਸਾਥ ਦੇ ਰਹੇ ਆ ਉਹ।
ਸਹੀ ਗੱਲ ਹੈ।
ਜੇ ਉਹ ਜੀ ਨਹੀਂ ਲਾਉਂਦਾ, ਰਾਤ ਨੂੰ ਉਹਦੇ ਕੋਲੇ ਪੈਂਦੇ ਆ।
ਚਾਹੀਦੀ ਆ।
ਉਹਨੂੰ ਰੋਟੀ ਖਵਾਉਂਦੇ ਆ ਨਾ, ਉਹਦੇ ਨਾਲ ਰਹਿੰਦੇ ਆ, ਹਰ ਚੀਜ਼ 'ਚ ਉਹਦੇ ਨਾਲ ਖੜ੍ਹੇ ਆ।
ਜ਼ਰੂਰੀ ਹੈ।
ਠੀਕ ਹੈ, ਮੈਂ ਕਹਿੰਦਾ ਪੁਰਾਣਾ ਜ਼ਮਾਨਾ ਆ ਚੱਲਿਆ।
ਆ ਚੱਲਿਆ ਤਾਂ।
ਬੱਚਿਆਂ 'ਚ ਟ੍ਰੈਂਡ ਆ ਚੱਲਿਆ, ਜਿਹੜਾ ਵਿਚਾਲੇ ਜੇ ਤਾਂ ਵਿਗੜ ਗਿਆ ਸੀ ਕੰਮ।
ਹਾਂ ਜੀ, ਹਾਂ, ਹੈਗਾ ਜੀ।
ਪਰ ਹੁਣ ਗਾਂਹ ਜਿਹੜੇ ਆ ਸਾਡੇ ਬੱਚੇ ਆ, ਇਹਨਾਂ ਤੋਂ ਐਂ ਡਰ ਲੱਗਦਾ ਵੀ ਗਾਂਹ ਜਨਾਨੀਆਂ ਕਿਵੇਂ ਸਾਂਭਣਗੇ। ਇਹ ਵੀ ਚਿੰਤਾ ਦਾ ਵਿਸ਼ਾ ਹੈ। ਠੀਕ ਹੈ ਪੁੱਤਰੋ, ਮਿੱਠਾ ਖਾਇਆ ਕਰੋ ਵੱਧ ਤੋਂ ਵੱਧ।
ਅੱਛਾ, ਠੀਕ ਹੈ।
ਬੰਦਿਆਂ ਨੇ ਖਾਣਾ ਹੁੰਦਾ ਮਿੱਠਾ। ਠੀਕ ਹੈ, ਤੁਸੀਂ ਜਾਂਦੇ ਆ ਸਾਲਿਓ ਪੁੜੀ ਜਿਹੀ ਪਾੜਦੇ ਆ, ਸੌਸ ਵਾਲੀ ਪਾ ਕੇ ਡਬਲ ਰੋਟੀ ਤੇ ਖਾ ਜਾਂਦੇ ਆ, ਉਹ ਮਾੜੀ ਚੀਜ਼ ਹੈ।
ਵਿੱਚੋਂ ਬੰਦੇ ਇੱਥੋਂ ਆਉਣੇ ਆ, ਮਾੜਾ ਮੈਂ
ਠੀਕ ਹੈ, ਉਹ ਖਾਣ ਵਾਲਾ ਹੁੰਦਾ ਕੁੜੀਆਂ ਦੇ ਖੱਟਾ, ਬੰਦਿਆਂ ਦੇ ਖਾਣ ਵਾਲਾ ਹੁੰਦਾ ਮਿੱਠਾ। ਤੇ ਜਿਹੜਾ ਆਉਣ ਵਾਲਾ ਜ਼ਮਾਨਾ ਭਾਈ, ਸਿੱਧਾ ਕੁੜੀਆਂ ਕਹਿ ਦਿਆ ਕਰਨਗੀਆਂ ਵੀ ਇਹਦੇ ਕੋਲੋਂ ਨਹੀਂ ਮੇਰਾ ਘਰ ਵਸਣਾ। ਹਾਂ, ਉਹ ਕੁੜੀ ਅੰਨ ਬਿਨਾਂ ਸਾਰ ਲੈਂਦੀ ਭਾਈ, ਧਨ ਬਿਨਾਂ ਨਹੀਂ ਸਾਰਦੀ। ਧੰਨ ਕਮਾਓ।
ਬਾਬਾ, ਗਲਤ ਕਰ ਗਿਆ ਬਾਬਾ।
ਉਹ ਧੰਨ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਓਕੇ, thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ ਭਾਈ।